ਜਗ੍ਹਾ ਜਗ੍ਹਾ ਲਗਾਏ ਜਾ ਰਹੇ ਨੇ ਮੋਬਾਈਲ ਟਾਵਰ, ਲੋਕ ਹੋ ਰਹੇ ਵੱਖ-ਵੱਖ ਤਰ੍ਹਾਂ ਦੇ ਬਿਮਾਰੀਆਂ ਦੇ ਸ਼ਿਕਾਰ। ਉੱਥੇ ਹੀ ਮਾਮਲਾ ਲੁਧਿਆਣਾ ਦੇ ਸ਼ਿਮਲਾਪੁਰੀ ਸਥਿਤ ਹਰਕ੍ਰਿਸ਼ਨ ਨਗਰ ਤੋਂ ਸਾਹਮਣੇ ਆਇਆ ਹੈ, ਜਿੱਥੇ ਮੋਬਾਈਲ ਟਾਵਰ ਲਗਾਉਣ ਨੂੰ ਲੈ ਕੇ ਲੋਕਾਂ ਨੇ ਵਿਰੋਧ ਪ੍ਰਦਰਸ਼ਨ ਕੀਤਾ ਹੈ। ਦੱਸ ਦਈਏ ਕਿ ਰਾਤ ਦੇ ਸਮੇਂ ਲੋਕਾਂ ਨੇ ਆਏ ਮਾਲਕ ਨੂੰ ਵੀ ਘੇਰ ਲਿਆ। ਇਸ ਦੌਰਾਨ ਗੱਲਬਾਤ ਕਰਦਿਆਂ ਲੋਕਾਂ ਨੇ ਕਿਹਾ, ਇਸ ਟਾਵਰ ਦੇ ਨਾਲ ਉਹ ਕਈ ਬਿਮਾਰੀਆਂ ਦੇ ਸ਼ਿਕਾਰ ਹੋ ਰਹੇ ਨੇ, ਤਾਂ ਉੱਥੇ ਹੀ ਉਹਨਾਂ ਨੂੰ ਕਰੰਟ ਦੀ ਸਥਿਤੀ ਵੀ ਮਹਿਸੂਸ ਹੋ ਰਹੀ ਹੈ। ਇਸ ਤੋਂ ਇਲਾਵਾ ਉਹਨਾਂ ਜਲਦ ਇਸ ਟਾਵਰ ਨੂੰ ਹਟਾਏ ਜਾਣ ਦੀ ਮੰਗ ਕੀਤੀ ਹੈ। ਤਾਂ ਉਧਰ ਮੌਕੇ ਤੇ ਪਹੁੰਚੀ ਪੁਲਿਸ ਨੇ ਵੀ ਇਸ ਮਾਮਲੇ ਸੰਬੰਧੀ ਜਾਂਚ ਦੀ ਗੱਲ ਕੀਤੀ ਹੈ।
ਮੇਰਾ ਨਾਮ ਪ੍ਰਿੰਸੀਪਲ ਹੈ। ਇਹ ਹਰਕ੍ਰਿਸ਼ਨ ਨਗਰ ਦਾ ਮਾਮਲਾ, ਸ਼ਿਮਲਾਪੁਰੀ ਹਰਕ੍ਰਿਸ਼ਨ ਨਗਰ ਦਾ। ਇੱਥੇ ਇੱਕ ਟਾਵਰ ਨੂੰ ਲੱਗਣ ਨੂੰ ਲੈ ਕੇ ਮਹੱਲੇ ਵਾਲਿਆਂ ਦਾ ਵਿਰੋਧ ਸੀ। ਕਾਫੀ ਸਮੇਂ ਤੋਂ ਇਸ ਗੱਲ ਲਈ ਜਦੋਜਹਿਦ ਚੱਲ ਰਹੀ ਆ ਕਿ ਇਹ ਟਾਵਰ ਨਾ ਲਾਇਆ ਜਾਵੇ। ਮਹੱਲੇ ਵਾਲਿਆਂ ਨੇ ਇਕੱਠੇ ਹੋ ਕੇ ਇਸ ਗੱਲ ਦੇ ਵਿਰੋਧ ਦੇ ਵਿੱਚ ਇੱਕ ਐਪਲੀਕੇਸ਼ਨ ਵੀ ਦਾਇਰ ਕੀਤੀ ਪੁਲਿਸ ਕਮਿਸ਼ਨਰ ਲੁਧਿਆਣਾ ਨੂੰ ਵੀ ਔਰ ਸੰਬੰਧਿਤ ਅਧਿਕਾਰੀਆਂ ਨੂੰ। ਤਾਂ ਉਹਦੇ ਨਾਲ ਲੱਗਦੇ ਲੱਗਦੇ ਇਹਨਾਂ ਦੇ ਇੱਕ ਟਾਵਰ, ਜਦੋਂ ਉਹ ਇਸ ਗੱਲ ਦੀ ਇਹਨਾਂ ਨੇ ਕਾਰਵਾਈ ਕੀਤੀ ਤਾਂ ਉਹ ਆ ਕੇ ਉਹ ਸੀਲ ਲਗਾ ਕੇ, ਜਿਹਦੀਆਂ ਕਿ ਆਹ ਦੇਖੋ ਦੋਨੇ ਫੋਟੋਆਂ ਨੇ। ਪਹਿਲਾਂ ਇਹਨਾਂ ਦੀ ਆਹ ਦੇਖੋ ਤੁਸੀਂ, ਇਦਾਂ ਚੱਲਦਾ ਸੀਗਾ, ਇਹਨੂੰ ਲੌਕ ਲੱਗਾ ਸੀ। ਆਫਟਰ then ਇਹਦੇ ਬਾਅਦ ਜਦੋਂ ਹੋਈ ਕਾਰਵਾਈ ਤਾਂ ਆਹ ਸੀਲਾਂ ਲੱਗ ਗਈਆਂ ਦੇਖੋ।
ਕਾਰਪੋਰੇਸ਼ਨ ਵੱਲੋਂ।
ਠੀਕ ਹੈ ਜੀ, ਕਾਰਪੋਰੇਸ਼ਨ ਵੱਲੋਂ ਲੱਗ ਗਈਆਂ। ਹੁਣ ਪਰਸੋਂ ਰਾਤੀ ਸ਼ੁੱਕਰਵਾਰ ਇਹਨਾਂ ਨੇ ਜਿਹੜਾ ਟਾਵਰ ਸੀ ਉਹ ਪਹਿਲਾਂ ਫੁੱਲੀ ਉਹਨੂੰ ਕਰਤਾ, ਮਤਲਬ ਬਿਲਕੁਲ ਹੀ ਖੋਲ ਲਿਆ ਸੀ ਤੇ ਉਹ ਲਾਤਾ ਜੜ ਤੋਂ। ਤੇ ਉਸ ਤੋਂ ਬਾਅਦ ਰਾਤ ਨੂੰ ਜਦੋਂ ਸਵੇਰੇ ਉੱਠ ਕੇ ਸਾਰਿਆਂ ਨੇ ਦੇਖਿਆ, 12 ਕੁ ਵਜੇ ਤੱਕ ਤਾਂ ਨਾਰਮਲ ਸੀ ਸਾਰਾ ਕੁਝ, ਸਾਰੇ ਜਾਗਦੇ ਹੀ ਸੀ। ਜਦੋਂ ਸਵੇਰੇ ਉੱਠ ਕੇ ਦੇਖਿਆ ਤਾਂ ਇੱਕੋ ਦਮ ਟਾਵਰ ਵੀ ਲੱਗਿਆ ਹੋਇਆ ਸੀ ਔਰ ਜਿਹੜੀ ਉਹਨਾਂ ਦੀ ਸਿਗਨਲ ਬਲਿੰਕ ਕਰਦਾ ਹੁੰਦਾ ਉਹ ਵੀ ਕਰ ਰਿਹਾ ਸੀ। ਟਾਵਰ ਰੋਜ਼ ਮਤਲਬ ਨਿਰੰਤਰ ਚੱਲ ਰਿਹਾ, ਇਹਨੂੰ ਕੋਈ ਕਿਸੇ ਤਰ੍ਹਾਂ ਦੀ ਰੋਕ ਨਹੀਂ, ਉਹ ਸਾਰੇ ਤਰ੍ਹਾਂ ਚੱਲ ਰਿਹਾ। ਹੁਣ ਉਹਨਾਂ ਨਾਲ ਗੱਲ ਕੀਤੀ ਹੈ ਜਿਨ੍ਹਾਂ ਦੇ ਘਰੇ ਟਾਵਰ ਲੱਗਿਆ, ਉਹ ਕਹਿੰਦੇ ਆ ਵੀ ਅਸੀਂ ਤਾਂ ਲਿਖ ਕੇ ਦੇਤਾ ਜੀ ਕੰਪਨੀ ਨੂੰ। ਗੱਲ ਆ ਵੀ ਗੱਲ ਤਾਂ ਇਹ ਆ ਵੀ ਇੱਕ ਗੱਲ ਕਰਕੇ ਸਾਰਾ ਮਹੱਲਾ ਜੇ ਪਰੇਸ਼ਾਨ ਹੋ ਰਿਹਾ ਤਾਂ ਆਪਾਂ ਨੂੰ ਉਹ ਕੰਮ ਨਹੀਂ ਕਰਨਾ ਚਾਹੀਦਾ। ਕਈ ਲੋਕਾਂ ਨੂੰ ਇੱਥੇ ਮਤਲਬ ਨੇੜੇ ਦੇ ਜਿਹੜੇ ਬਿਲਕੁਲ ਨਾਲ ਲੱਗਦੇ ਘਰ ਆ, ਉਹਨਾਂ 'ਚ ਮਰੀਜ਼ ਨੇ, ਬਜ਼ੁਰਗ ਨੇ, ਜਿਨ੍ਹਾਂ ਨੂੰ ਕਿ ਕਿਸੇ ਨੂੰ ਹਾਰਟ ਦੀ ਪ੍ਰੋਬਲਮ ਆ, ਕਿਸੇ ਨੂੰ ਕੁਛ ਆ, ਔਰ ਦਿੱਕਤ ਫੀਲ ਕਰ ਰਹੇ ਆ। ਆ ਬਿਲਕੁਲ ਨਾਲ ਦੇ ਘਰ ਦੇ ਵਿੱਚ ਆ ਭਾਈ ਸਾਹਿਬ ਰਹਿੰਦੇ, ਉਹਨਾਂ ਦੇ ਸਟੰਟ ਪਏ ਹੋਏ ਨੇ, ਉਹਨਾਂ ਨੂੰ ਕਾਫੀ ਦਿਨਾਂ ਤੋਂ ਦਿੱਕਤ ਆ ਰਹੀ ਹੈ, ਘਰਾਂ 'ਚ ਕਰੰਟ ਆ ਰਿਹਾ।
ਤੁਹਾਨੂੰ ਲੈਟਰ ਇੱਕ ਦਿਖਾ ਰਹੇ ਸੀ।
ਹੁਣ ਇਹ ਸਾਨੂੰ ਲੈਟਰ ਇਸ ਗੱਲ ਦੀ ਦਿਖਾ ਰਹੇ ਆ ਵੀ ਅਸੀਂ ਤਾਂ ਲਿਖ ਕੇ ਦੇਤਾ ਜੀ ਵੀ ਸਾਡੇ ਵੱਲੋਂ ਜਿਹੜਾ ਟਾਵਰ ਆ ਅਸੀਂ ਬੰਦ ਆ, ਅਸੀਂ ਚਲਾਨ ਨਹੀਂ ਦੇ ਰਹੇ, ਵੀ ਅਸੀਂ ਜਿਹੜੇ ਪੈਸੇ ਲਏ ਆ ਜਦ ਤੱਕ ਉਹਨਾਂ ਦੀ ਭਰਪਾਈ ਨਹੀਂ ਹੁੰਦੀ, ਕੰਪਨੀ ਉਹ ਜਿਹੜਾ ਟਾਵਰ ਆ ਉਹ ਸਾਡਾ ਨਹੀਂ ਲਾ ਰਹੇ। ਹੁਣ ਇਸ ਗੱਲ ਦਾ ਦੇਖੋ ਖਮਿਆਜਾ ਮਹੱਲੇ ਵਾਲੇ ਤਾਂ ਨਹੀਂ ਭੁਗਤ ਸਕਦੇ। ਮਸਲਾ ਇਹ ਆ ਵੀ ਇੱਕ ਗੱਲ ਕਰਕੇ ਦੇਖੋ ਜੇ ਸਾਰਿਆਂ ਨੂੰ ਇੱਕ ਚੀਜ਼ ਤੋਂ ਪ੍ਰੋਬਲਮ ਆ, ਆਪਾਂ ਕਰੀਏ ਹੀ ਕਿਉਂ ਉਹ? ਜਦ ਮਹੱਲੇ 'ਚ ਸਾਰਿਆਂ ਨੂੰ ਇਸ ਗੱਲ ਦਾ ਵਿਰੋਧ ਆ ਵੀ ਇਹ ਟਾਵਰ ਨਹੀਂ ਚੱਲਣਾ ਚਾਹੀਦਾ, ਤਾਂ ਫਿਰ ਇਹ ਚੱਲ ਕਿਉਂ ਰਿਹਾ ਹੈਗਾ?
ਭਾਜੀ, ਟਾਵਰ ਲੱਗਾ, ਮਾਮਲਾ ਕੀ ਹੈ ਮਾਮਲਾ?
ਬਸ ਇਹੀ ਮਾਮਲਾ ਵੇ, ਸਾਲ ਪਹਿਲੇ ਤਾਂ ਹੋ ਗਿਆ ਰੌਲਾ ਪੈਂਦਿਆਂ, ਅੱਗੇ ਵੀ ਲਵਾਇਆ ਸੀ, ਉਹਨੇ ਲਾ ਦਿੱਤਾ ਸੀ ਇਹ।
ਵਿਰੋਧ ਕਰ ਰਹੇ ਹੋ?
ਕਾਹਦਾ ਵਿਰੋਧ ਹੈ ਜੀ, ਕੀ ਹੈ?
ਅਸੀਂ ਇਹ ਚੀਜ਼ ਦੇ ਕਰ ਰਹੇ ਹਾਂ ਵੀ ਇਹ ਟਾਵਰ ਨਹੀਂ ਚੱਲਣ ਦੇਣਾ, ਵੀ ਸਾਨੂੰ ਤਕਲੀਫ ਕੱਲ ਨੂੰ ਹੋ ਸਕਦੀ, ਆਂਢੀ ਗੁਆਂਢੀਆਂ ਨੂੰ ਸਾਰਿਆਂ ਨੂੰ ਮੁਸ਼ਕਲ ਹੈ।
ਟਾਵਰ ਕਦੋਂ ਦਾ ਲੱਗਿਆ ਹੋਇਆ?
ਪਰਸੋਂ ਲਾਇਆ, ਪਰਸੋਂ। ਪਰਸੋਂ ਇਹਨਾਂ ਨੂੰ ਹੁਣ ਚਾਲੂ ਫੇਰ ਕੀਤਾ ਹੈ। ਇਹਨਾਂ ਚੋਰੀ ਲਾਇਆ ਰਾਤੀ, ਦਿਨ ਵੇਲੇ ਨਹੀਂ ਲੱਗਾ, ਚੋਰੀ ਲੱਗਾ ਵੇ।
ਇਹ ਕਹਿੰਦੇ ਟਾਵਰ ਚੱਲਦਾ ਨਹੀਂ ਹੈਗਾ।
ਨਹੀਂ ਚੱਲਦਾ, ਇਹ ਝੂਠ ਬੋਲਦੇ ਨੇ, ਇਹ ਝੂਠ ਬੋਲਦੇ ਨੇ। ਇਹ ਰਾਤ ਤੋਂ ਇਹਨੂੰ ਹੁਣ ਚੋਰੀ ਲਾਇਆ, 2 ਦਿਨ ਹੋ ਗਿਆ।
ਇਹ 2:30 3 ਵਜੇ, ਮਤਲਬ ਜੋ ਵੀ ਹੈ, ਅੱਧੀ ਰਾਤ ਨੂੰ ਜਦੋਂ ਸੁੱਤੇ ਹੁੰਦੇ ਆ ਲੋਕ, ਜਿਹੜੇ ਚੋਰਾਂ ਵਾਲੇ ਕੰਮ ਹੁੰਦੇ ਆ, ਆਪਾਂ ਲੁਕ ਛਿਪ ਕੇ ਕਰਨੇ ਆ, ਉਸ ਟਾਈਮ ਉਹ ਚੋਰ ਨੇ ਕੀਤੇ ਔਰ ਰਾਤ ਨੂੰ ਆਪਣਾ ਇਹ ਸਵੇਰੇ ਫੇਰ ਲੋਕਾਂ ਨੇ ਲੱਗਿਆ ਹੋਇਆ ਦੇਖਿਆ। ਇੰਨਾ ਹੀ ਮਹੱਲੇ ਦੇ ਵਿੱਚ ਰਹਿਣਾ, ਲੋਕਾਂ ਦੇ ਨਾਲ ਇਦਾਂ ਦਾ ਕੰਮ ਕਰਨਾ, ਲੋਕਾਂ ਨੂੰ ਤਕਲੀਫ ਹੈ, ਠੀਕ ਹੈ। ਉਹ ਬੰਦਾ ਜਿਹਦੇ ਘਰੇ ਟਾਵਰ ਲੱਗਣਾ ਜਾਂ ਕੋਈ ਹੋਰ ਹੈ, ਫ੍ਰੀ ਦੀ ਇਨਕਮ ਆਉਂਦੀ ਹੈ ਨਾ, ਬੰਦਾ ਅੰਨ੍ਹਾ ਹੋ ਜਾਂਦਾ, ਉਹਨੂੰ ਬਾਕੀ ਚੀਜ਼ਾਂ ਦੀ ਦਿੱਕਤ ਨਹੀਂ ਦਿਖਦੀ।
ਹੁਣ ਕੀ
ਆਹ ਜਿਹੜੇ ਇੰਨੇ ਖੜੇ ਆ, ਇਹਨਾਂ ਦੀ ਕੋਈ ਦਿੱਕਤ ਨਹੀਂ ਦਿਖਣੀ ਉਹਨੂੰ, ਆਪਣਾ ਇਕੱਲਾ ਸਹੀ ਲੱਗੂਗਾ। ਕੰਪਨੀ ਨੂੰ ਇਹ ਕਹਿਤਾ, ਉਹ ਕਹਿਤਾ, ਉਹੀ 8-9 ਮਹੀਨਿਆਂ ਤੋਂ ਚੱਲ ਰਿਹਾ। ਸਾਡੀ ਮੰਗ ਇਹ ਹੈ ਕਿ ਯਾਰ ਇਹ ਉਤਰਨਾ ਚਾਹੀਦਾ। ਉਹ ਕਹਿੰਦਾ ਵੀ ਬੰਦ ਹੈ ਤਾਂ ਬੰਦ ਹੈ, ਠੀਕ ਹੈ, ਜੇ ਬੰਦ ਹੀ ਹੈ ਉਤਾਰ ਦਿਓ ਉਹਨੂੰ। ਦਿੱਕਤ ਹੈਗੀ ਹੈ, ਸਾਨੂੰ ਪਰੇਸ਼ਾਨੀ ਹੈ, ਆਹ ਸਾਡੀ ਮੰਗ ਹੈ। ਤੇ ਹੁਣ ਦੇਖ ਲਓ, ਨਹੀਂ ਇਹ ਕਿਸੇ ਤੇ ਤੇ ਨਾ ਬੰਦ ਹੋਇਆ ਤਾਂ ਦੇਖੋ ਜਿਸ ਤਰੀਕੇ ਨਾਲ ਹੈਗਾ, ਜੇ ਜ਼ਿਆਦਾ ਆਕਰੋਸ਼ ਹੋ ਗਿਆ ਤੇ ਇੱਥੇ ਗਲਤ ਵੀ ਹੋ ਸਕਦਾ ਕਿਸੇ ਦੇ ਤਰੀਕੇ ਨਾਲ ਕੰਮ।
ਨਾ ਬੰਦ ਹੋਇਆ ਅਗਲਾ
ਕੀ ਤੁਸੀਂ ਹੁਣ ਦੁਬਾਰਾ ਤੋਂ ਅਧਿਕਾਰੀਆਂ ਦੇ ਨਾਲ ਮਿਲੋਗੇ?
ਹਾਂਜੀ।
ਪਹਿਲਾਂ ਸੀਲ ਲਗਾਤੀ, ਤੁਸੀਂ ਕਹਿੰਦੇ ਫਿਰ ਚਾਲੂ।
ਆ ਫਿਰ ਉਹ ਲਗਾਤੀ, ਹੁਣ ਉੱਥੇ ਗੱਲ ਕਰਾਂਗੇ ਕਿ ਵੀ ਅਜੇ ਤੁਸੀਂ ਕਿਹਾ ਸੀ ਸੀਲਡ ਹੀ ਕਰਤਾ, ਬੰਦ ਹੀ ਹੈ, ਇਹ ਫੇਰ ਕਿੱਦਾਂ ਚੱਲ ਗਿਆ? ਪਰਸੋਂ ਚੱਲਿਆ ਇਹ, ਕੱਲ ਵੀ, ਕੱਲ ਸੰਡੇ ਵਾਲੇ ਦਿਨ ਵੀ ਚਲਾਇਆ ਇਹਨੇ। ਫਿਰ ਉਸ ਤੋਂ ਬਾਅਦ ਜਦੋਂ ਦੂਜੇ ਨੂੰ ਦੱਸਿਆ, ਉਹਨਾਂ ਨੇ ਦੇਖਿਆ ਚੱਲਦਾ ਪਿਆ, ਉਹ 5 ਮਿੰਟ ਬਾਅਦ ਦੇਖ ਲਿਆ ਉਹਨਾਂ ਨੇ ਵੀ ਨਜ਼ਰ ਨਾਲ ਨਜ਼ਰ ਮਿਲ ਗਈ, ਅੰਦਰ ਜਾ ਕੇ ਸਵਿਚ ਆਫ ਕਰਤੀ, ਬੰਦ ਕਰਤਾ।
ਵਿਧਾਇਕ ਨਾਲ ਗੱਲਬਾਤ ਹੋਈ ਇਸ ਚੀਜ਼
ਆਹ ਦੇ ਕੇ ਆਏ ਸੀ ਸਰ, ਉਹਨਾਂ ਨੇ, ਸੀਨਾ ਮੈਡਮ ਨੇ ਸਾਨੂੰ ਕਿਹਾ ਕਿ ਵੀ ਇਹ ਤੁਸੀਂ ਇਹਨਾਂ ਨੂੰ ਸਿੱਧੂ ਸਾਹਿਬ ਕੋਲ ਜਾਓ, ਜਦ ਕਿ ਸਾਡਾ ਵਾਰਡ ਸੀਨਾ ਮੈਡਮ ਦਾ ਪੈਂਦਾ ਹੈ। ਉਹਨਾਂ ਨੇ ਸਾਨੂੰ ਕਹਿਤਾ ਸਿੱਧੂ ਸਾਹਿਬ ਕੋਲ ਜਾਓ, ਐਪਲੀਕੇਸ਼ਨ ਪਈ ਹੈ, ਉਹਨਾਂ ਕੋਲ ਵੀ ਚੱਲ ਜਾਂਗੇ ਸਵੇਰੇ। ਉਹਨਾਂ ਨੂੰ ਵੀ ਦੇ ਕੇ ਆਏ ਜੀ, ਐਪਲੀਕੇਸ਼ਨ ਹੈ ਸਾਡੇ ਕੋਲ।
ਦੁਬਾਰਾ ਮਿਲੋਗੇ?
ਹਾਂ, ਦੁਬਾਰਾ ਮਿਲਾਂਗੇ ਵੀ ਤੁਸੀਂ ਤਾਂ ਸੀਲ ਲਗਾਤੀ ਸੀ, ਬੰਦ ਹੋ ਗਿਆ ਸੀ, ਇਹ ਫਿਰ ਕਿੱਦਾਂ ਚੱਲ ਗਿਆ?
ਇਹਨਾਂ ਨਾਲ ਗੱਲਬਾਤ ਕਰਨ ਆਏ, ਇਹਨਾਂ ਨੇ ਕੀ ਕਿਹਾ?
ਇਹਨਾਂ ਨਾਲ ਆਪਾਂ ਗੱਲ ਨਹੀਂ ਕੀਤੀ ਜੀ। ਇਹ ਕਹਿੰਦੇ ਸਾਡੇ ਤੇ ਗੱਲ ਕਰਨਗੇ ਤੇ ਪਰਚਾ ਪਵਾ ਦਾਂਗੇ, ਇਹ ਕਰਾ ਦਾਂਗੇ, ਉਹ ਕਰਾ ਦਾਂਗੇ। ਸਾਨੂੰ ਲੱਗਦਾ ਡਰ, ਅਸੀਂ ਨਹੀਂ ਕਰਨਗੇ ਇਹ ਗੱਲ ਕਿਸੇ ਨਾਲ, ਠੀਕ ਹੈ। ਸਾਨੂੰ ਤਕਲੀਫ ਹੈਗੀ ਹੈ ਤਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਆ ਬਾਕੀ ਵੀ ਖੜੇ ਆ, ਕਿਸੇ ਨੂੰ ਹੋਰ ਨੂੰ ਪੁੱਛ ਲਓ, ਮੈਨੂੰ ਇਕੱਲੇ ਨੂੰ ਦਿੱਕਤ ਹੋਵੇ, ਮੇਰੀ ਕੋਈ ਪਰਸਨਲ ਰੰਜਿਸ਼ ਹੈ ਇਸ ਬੰਦੇ ਨਾਲ, ਕੋਈ ਮਤਲਬ ਨਹੀਂ ਮੈਨੂੰ ਇਹਦੇ ਨਾਲ। ਜਾਂ ਬਾਕੀ ਮਹੱਲੇ ਵਾਂਗੂ ਰਹਿੰਦੇ, ਸਾਰੇ ਬੰਦੇ ਪਿਆਰ ਨਾਲ ਰਹਿੰਦੇ ਆ, ਸਾਨੂੰ ਕੋਈ ਇਤਰਾਜ਼ ਨਹੀਂ ਇਹਦੇ ਨਾਲ। ਰਹਿੰਦਾ ਹੀ ਸੀ, ਚੰਗਾ ਭਲਾ ਕੰਮ ਕਰਦਾ, ਖਾਂਦਾ ਪੀਂਦਾ, ਹੱਟਾ ਕੱਟਾ ਹੋਇਆ, ਇਦਾਂ ਜ਼ਰੂਰੀ ਕਰਨਾ ਕੰਮ? ਔਰ ਉਹ ਇੱਕ ਚੀਜ਼ ਹੋਰ ਦੱਸਾਂ, ਇਹ ਸਾਹਮਣੇ ਟਾਵਰ ਲੱਗ ਰਿਹਾ ਜੀ ਇਸ ਘਰ ਦੇ ਵਿੱਚ ਵੱਡੇ ਵਾਲਾ, ਉਹਦੇ ਵਿਰੋਧ ਦੇ ਵਿੱਚ ਇਹ ਬੰਦਾ ਪਹਿਲਾਂ ਸੀ, ਮੇਰੇ ਕੋਲੋਂ ਪਹਿਲਾਂ ਹੀ ਸਾਈਨ ਵੀ ਪਏ ਨੇ ਉਹਦੇ ਵਿੱਚ, ਇਸ ਬੰਦੇ ਦੇ ਸਾਈਨ ਨੇ ਕਿ ਟਾਵਰ ਨਹੀਂ ਲੱਗਣਾ ਚਾਹੀਦਾ। ਜਦੋਂ ਉੱਥੇ ਇਹਨੂੰ ਇਤਰਾਜ਼ ਸੀ, ਆਪਣੇ ਘਰੇ ਲਗਵਾਉਣ ਦੇ ਵਿੱਚ ਕਿੱਦਾਂ ਰਾਈਟ ਹੋ ਗਿਆ, ਕਿੱਦਾਂ ਇਹ ਓਕੇ ਹੋ ਗਿਆ, ਮੈਨੂੰ ਇਹ ਸਮਝ ਨਹੀਂ ਆ ਰਹੀ। ਅੱਜ ਇਹ ਬੰਦਾ ਜੋ ਵੀ ਇਹਨੂੰ 5-7 ਹਜ਼ਾਰ ਮਿਲਣਾ ਹੈ, ਉਹਦੇ ਵਿੱਚ ਇੰਨਾ ਹੀ ਹੋ ਗਿਆ ਕਿ ਇਹਨੂੰ ਬਾਕੀ ਬੰਦੇ ਦੀ ਦਿੱਕਤ ਨਹੀਂ ਦਿਖ ਰਹੀ। ਕੋਈ ਸਾਲਾ ਐਡੀ ਵੱਡੀ ਗੱਲ ਨਹੀਂ ਹੁੰਦੀ ਇਹ 5-7 ਹਜ਼ਾਰ ਰੁਪਇਆ। ਬੰਦਾ ਪਰਮਾਤਮਾ ਹੱਥ ਠੀਕ ਰੱਖੇ, ਬਹੁਤ ਕੁਝ ਕਰ ਲੈਂਦਾ ਹੁੰਦਾ ਬੰਦਾ, ਪਰ ਨਹੀਂ, ਲੋਕਾਂ ਨੂੰ ਦੁਖੀ ਦੇਖ ਕਰਕੇ ਤੇ ਆਪਣੇ ਵਾਸਤੇ ਪੈਸੇ ਕਮਾਣੇ, ਇਹ ਤਾਂ ਮੈਂ ਠੀਕ ਨਹੀਂ ਕਹੂੰਗਾ। ਬਹੁਤ ਕੁਝ ਕਿਹਾ ਉਹਨੇ ਬੰਦੇ ਨੂੰ, ਬਾਕੀ ਨੂੰ ਤਕਲੀਫ ਹੁੰਦੀ ਹੈ, ਜੇ ਹੁੰਦੀ ਹੈ, ਸਾਨੂੰ ਹੁੰਦੀ ਹੈ ਜੀ, ਸਾਨੂੰ ਹੈਗੀ, ਇਸ ਤੋਂ ਪਹਿਲਾਂ ਨਹੀਂ ਸੀ। Thank you.
ਇਸ ਟਾਈਮ ਵਰਕਰ ਚੱਲ ਰਿਹਾ? ਬੰਦ ਹੈ ਜੀ।
ਕਹਿੰਦੇ ਅੱਗੇ ਪਹਿਲੇ ਲਾਈ, ਪਹਿਲੇ ਅਸੀਂ ਬੰਦ ਕਰਾਈ, ਕਹਿੰਦੇ ਪਰਸੋਂ ਅਸੀਂ ਕਰਾਇਆ ਸੀ, ਰਾਤੋਂ ਰਾਤ ਪੂਰਾ ਕਰਤਾ।
ਮੇਰੀ ਲੈਟਰ ਦਿੱਤੀ ਆ, ਉਹ ਕਹਿੰਦੇ ਜਿੰਨਾ ਟਾਈਮ ਭਾਜੀ ਹੁਣ ਸਾਡਾ, ਕਹਿੰਦੇ ਅਸੀਂ ਲੈਟਰ ਦਿੱਤੀ ਹੋਈ ਆ ਉਹਨਾਂ ਨੂੰ।
ਭਾਜੀ ਇੱਧਰ
ਠੀਕ ਹੈ ਜੀ, ਬੰਦ ਕਰੋ।